ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਛੇ ਵਹਿੜਾਂ ਦਿਖਾਵਾਂਗੇ, ਕੱਲੇ ਕੱਲੇ ਨਗ ਬਾਰੇ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦਿੰਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਪਿੰਡ ਚੰਨਣਵਾਲ ਜੀ, ਜ਼ਿਲ੍ਹਾ ਬਰਨਾਲਾ, ਹਰਵਿੰਦਰ ਸਿੰਘ ਮੇਰਾ ਨਾਮ ਹੈ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਉਨਤਾਲੀ ਇੱਕ ਸੌ ਜੀ।
ਪਹਿਲਾ ਨੰਬਰ ਜਿਹੜੇ ਆਪਾਂ ਸਾਹੀਵਾਲ ਦੇ ਟੱਚ 'ਚ ਬੈਠ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ ਜੀ?
ਇਹ ਸੂਆ ਵੀਰੇ ਦੂਜਾ ਸੂਈ ਆ।
ਬੱਚਾ ਕੀ ਦਿੱਤਾ?
ਬੱਚਾ ਇਹਨੇ ਦਿੱਤਾ ਬੱਚਾ। ਇਹ ਸੂਪੀ ਸੀ ਗਿਆਰਾਂ ਬਾਰਾਂ ਵਜੇ।
ਜੇਰ ਇਹਦੀ ਆ ਪਈ ਆ ਹਨਾ
ਜਿਹੜਾ ਪਈ ਆ ਬੱਠਲ 'ਚ ਕੰਪਲੀਟ ਆ ਸਾਰਾ ਕੁਝ।
ਜੀ।
ਇਹਦਾ ਤੇਈ ਚੌਵੀ ਕਿਲੋ ਦੁੱਧ ਦਿੱਤਾ ਹੋਇਆ।
ਅੱਛਾ, ਪਲੂਣ ਦਾ ਦੁੱਧ ਬਾਈ ਤੇਈ ਕਿਲੋ ਦਿੱਤਾ ਵਾ
ਆਰਾਮ ਨਾਲ, ਜਿਹੜਾ ਕੋਈ ਬੰਦਾ ਗਾਰੰਟੀ ਪਵਾ ਲੈ ਚਾਹੇ, ਆਪਾਂ ਗਾਰੰਟੀ ਵੀ ਦੇ ਦਾਂਗੇ।
ਅੱਛਾ, ਕਹਿਣ ਦਾ ਭਾਵ ਐਤਕੀ ਆਪਾਂ ਮੰਨ ਕੇ ਚੱਲੇ ਵੀ ਪੱਚੀ ਤੋਂ ਵੱਧ ਵਾਲੀ ਹੈਗੀ ਆ।
ਹੈਗੀ ਆ, ਹੈਗੀ ਆ, ਪੂਰਾ ਵਧੀਆ ਥਣ ਲੱਗਿਆ ਵਾ, ਜਿਵੇਂ ਮਰਜ਼ੀ ਚੋ ਕੇ ਅਗਲਾ ਆਪਦੀ ਲੈ ਕੇ ਜਾਵੇ ਤਸੱਲੀ ਕਰਕੇ।
ਜੀ। ਅੱਛਾ, ਠੰਡੀ ਸੀਲ ਵਾਧੂ ਆ, ਬੱਚਾ ਸਾਡਾ ਨਿਆਣਾ ਬਹੁਤ ਤੇ ਬਹਿ ਜਾਊ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੰਡੀ ਸੀਲ ਪੂਰੀ ਫੁੱਲ ਆ। ਬਹਿ ਜਾਓ, ਬਹਿ ਜਾਓ, ਦੋਨੇ ਹੱਥਾਂ ਨਾਲ ਚਵਾਈ ਕਰੋ।
ਤੇ ਬਾਕੀ ਆਪਾਂ ਗੱਲ ਕਰੀਏ ਵੀ ਦੁੱਧ ਪੱਚੀ ਕਿਲੋ ਤੇ ਦਿਓ ਮੱਝਾਂ ਨਾਲ ਕੰਪੇਅਰ ਵਾਲਾ ਹਨਾ
ਦੇਣਾ ਇਹਨੇ ਮੱਝਾਂ ਵਰਗਾ ਗਿਆ ਦੁੱਧ, ਸਾਰਾ ਪੂਰਾ ਵਧੀਆ ਦੁੱਧ ਹੋਊਗਾ। ਐ ਨਹੀਂ ਹੈਗਾ ਵੀ ਕਿਸੇ ਪਾਸੋਂ ਕਿਤੋਂ ਹੱਥ ਧਰਾਉਂਦੀ ਆ।
ਜੀ।
ਆ ਇੱਧਰਲੀ ਸਾਈਡ ਭਲਾ ਪਾਈ ਖੜੀ ਆ ਮਾੜੀਆਂ ਜਿਹੀਆਂ।
ਜੀ ਜੀ।
ਲੇਵਾ ਦੇਖ ਪੂਰਾ, ਮਗਰ ਮੂਹਰੇ ਇੱਕੋ ਜਿਹਾ।
ਰੇਟ ਕੀ ਰਹੂ ਇਹਦਾ?
ਰੇਟ ਇਹਦਾ ਪਝੱਤਰ ਚੋਂ ਮਾਨਤਾ ਨਹੀਂ ਹੋਣਾ ਹੈਗਾ, ਆਪਾਂ ਲੈਣ ਦੇਣੀ ਕਰਿਆ ਕੋਈ ਬੜਾ ਮੁੱਲ।
ਸੋ ਵੀਰੋ ਕੱਦ ਕਾਠ ਵਗੈਰਾ ਬੈਠ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਚੰਗੇ ਵਜਨ ਵਜੂਦ ਵਾਲੀ। ਕਹਿੰਦਾ ਬਾ ਚੌਵੀ ਕਿਲੋ ਦੁੱਧ ਖਰਾ ਪਾਉਣ ਵਾਲੀ ਬੈੜ ਆ ਤੇ ਰੇਟ ਦਾ ਸਿਰਫ ਪਝੱਤਰ ਹਜ਼ਾਰ ਰੁਪਈਆ। ਪਝੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਥੋੜਾ ਬਹੁਤਾ ਆਏ ਬੰਦੇ ਦਾ ਆਪਾਂ ਕਰ ਦਾਂਗੇ।
ਕਰ ਦਾਂਗੇ ਜੀ, ਕਰ ਦਾਂਗੇ। ਥਣ ਦਿਖਾ ਦੇ ਮਾੜਾ ਜਿਹਾ।
ਬਾਕੀ ਥਣ ਗੁੱਲੇ ਵਾਲਾ ਆਪਾਂ ਗੱਲ ਕਰਨ ਨਵਾਈ ਧਵਾਈ ਨਹੀਂ ਤਾਈ ਸੂਈ ਕਰਕੇ ਹਨਾ।
ਨਹੀਂ ਨਹੀਂ, ਤਾਜੀ ਸੂਈ, ਅੱਜ ਹੀ ਸੂਈ ਹੈਗੀ, ਐਵੇਂ ਨਵਾ ਕੇ ਬਿਮਾਰ ਹੋ ਜਾਂਦਾ ਪਸ਼ੂ, ਫਾਇਦਾ ਨਹੀਂ ਕੋਈ ਗੱਲ।
ਕਹਿੰਦਾ ਆਪਾਂ ਪਝੱਤਰ ਹਜ਼ਾਰ ਵਾਲੀ ਗਾਂ ਡੇਢ ਲੱਖ ਵਾਲੀ ਮੱਝ ਦੇ ਨਾਲ ਦੁੱਧ 'ਚ ਕੰਪੇਅਰ ਹੋਣੀ ਹੈ ਜਮਾ।
ਵੀਰੇ ਆਰਾਮ ਨਾਲ ਜਿੱਥੇ ਮਰਜ਼ੀ ਅਗਲਾ ਚੋਈ ਜਾਵੇ, ਫੈਟ ਲਵਾ ਕੇ ਦੇਖੇ ਕਿੰਨੀ ਆਊ।
ਲੈ ਚੱਲ ਬੱਚੇ ਦੇ। ਸੋ ਬੱਚਾ ਮੇਲ ਕਾ ਬੱਚਾ, ਤਾਜੀ ਸੂਈ ਵੇ ਜਮਾ। ਸੋ ਚਾਰੇ ਪਾਸੇ ਓਕੇ ਆ ਤੇ ਫਿੱਟ ਫਾੜ ਲੇਵਾ, ਫਿਟਿੰਗ ਵਾਲਾ, ਕੋਈ ਵੱਡਾ ਲੇਵਾ ਨਹੀਂ, ਕੋਈ ਛੋਟਾ ਨਹੀਂ, ਕੰਪੈਕਟ ਹਵਾਨਾ ਜਿੱਦਾਂ ਦੇ ਉਹਨੂੰ ਚਾਹੀਦਾ। ਬਾਕੀ ਕੱਦ ਕਾਠ ਸਾਹੀਵਾਲ ਦਾ ਆਪਾਂ ਨੂੰ ਪਤਾ ਜੀ, ਤੇ ਕਿਉਂਕਿ ਸਾਹੀਵਾਲ ਦੇ ਵਿੱਚ ਹਲਕਾ ਫੁਲਕਾ ਜਿਹਾ ਹੀ ਕ੍ਰਾਸ ਪੈਂਦਾ, ਦੁੱਧ ਨੂੰ ਬਹਿਰ ਤੇ ਫੈਟ ਨੂੰ ਪੂਰੀ ਖਰੀ ਰਹਿਣੀ ਹੈ ਜਮਾ।
ਵਜਨ ਪੂਰਾ ਫੁੱਲ ਹੈ।
ਰੇਟ ਪਝੱਤਰ ਹਜ਼ਾਰ, ਇਹਦੇ ਵਿੱਚ ਮਾਨਤਾਨ ਤੁਹਾਡਾ ਹੋ। ਤੇ ਵੀਰੇ ਠੰਡੀ ਸੀਲ ਦਾ ਜਿਵੇਂ ਮਰਜ਼ੀ ਹੱਥ ਫਿਰ, ਜੇ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ ਜੀ।
ਕੁਛ ਵੀ ਨਹੀਂ ਕਹਿੰਦੀ ਬਾਈ ਯਾਰ, ਲੈ ਜਿਵੇਂ ਮਰਜ਼ੀ ਥਣ ਫੜੀ ਚੱਲੇ।
ਸੋ ਧਾਰਾ ਮਾਰ ਲਾ ਕੇ ਆਪਾਂ ਵੀਡੀਓ ਲੰਬੀ ਵਾਲੀ ਹੋ ਜਾਊਗੀ।
ਹਾਂ
ਸੋ ਆ ਜਾ, ਕੋਈ ਗੱਲ, ਦੂਜੀ ਨੰਬਰ ਤੇ ਆ ਜਾ। ਸੋ ਵੀਰੋ ਠੰਡੀ ਸੀਲ ਓਕੇ ਆ। ਤੇ ਅੱਗੇ ਵੀਰੇ ਦੋ ਨੰਬਰ ਜਿਹੜੀ ਦੇਖ ਰਹੇ ਹਾਂ ਆਪਾਂ
ਹਾਂਜੀ। ਅੱਗੇ ਦੋ ਨੰਬਰ ਹਫਤੇ ਦੀ ਕੱਚੀ ਆ, ਹਫਤਾ ਲੈਣਾ ਨੇ, ਦੂਜਾ ਸੂਆ ਸੂਣਾਗਾ, ਹਾਲੇ ਤਿਆਰੀ ਕਰਨ ਹੋਣ ਲੱਗੀ ਆ ਇਹ।
ਜੀ। ਜੀ। ਅੱਛਾ, ਇੱਕ ਹਫ਼ਤੇ ਦੀ ਕੱਚੀ, ਦੂਜਾ ਸੂਆ ਸੂਰੀ ਆ।
ਹਾਂਜੀ, ਦੂਜਾ ਸੂਆ ਸੂ ਰਹੀ ਹੈ, ਇਹ ਵੀ ਪਝੱਤਰ ਦੀ ਦੇ ਦਾਂਗੇ।
ਅੱਛਾ, ਪਝੱਤਰ ਹਜ਼ਾਰ ਦੀ ਇਹ ਦੇ ਦਾਂਗੇ। ਦੁੱਧ ਇਹਦਾ?
ਦੁੱਧ ਇਹਦਾ ਬਾਈ ਤੇਈ ਲੀਟਰ ਦਿੱਤਾ ਵਾ ਪਲੂਣ ਦਾ, ਦੂਜਾ ਸੂਆ।
ਅੱਛਾ, ਕਹਿ ਕਹਿਣ ਦਾ ਵਾ ਬਾਈ ਕਿਲੋ ਦੁੱਧ ਮੰਨ ਕੇ ਲੈ ਜੇ, ਪਝੱਤਰ ਹਜ਼ਾਰ ਚੋਂ ਮਾਨਤਾਨ ਆਪਾਂ ਕਰ ਦਿਆਂਗੇ।
ਹਾਂਜੀ, ਕਰ ਦਾਂਗੇ ਜੀ, ਸੂਣ ਵਾਲੀ ਹੈ।
ਸੋ ਵੀਰੋ ਦੋ ਨੰਬਰ ਤੇ ਦੂਜਾ ਸੂਆ ਸੂਰੀ ਆ, ਕੱਦ ਵੇਲ ਚੰਗਾ, ਪਝੱਤਰ ਹਜ਼ਾਰ ਦੇ ਵਿੱਚ ਬਾਈ ਕਿਲੋ ਦੁੱਧ ਖਰਾ ਪਾਉਣ ਵਾਲੀ ਬੈੜ, ਜਿੰਦ ਜਾਨ ਜਾਤ ਪਾਤ ਵੈੜ ਦੇ ਵਿੱਚ ਚੰਗੀ ਆ ਤੇ ਮਾਨਤਾਨ ਰੇਟ ਦੇ ਵਿੱਚ ਹੋ ਜਾਊਗਾ। ਦੂਜਾ ਸੂਆ ਤੇ ਕਹਿੰਦੇ ਭਾਵ ਇੱਕ ਹਫ਼ਤਾ ਸੂਣ ਚ ਇਹਦਾ ਬਾਕੀ ਪਿਆ ਹਨਾ।
ਹਾਂਜੀ ਹਾਂ, ਇੱਕ ਹਫਤਾ ਪੂਰਾ ਲੈਣਾ ਹਲੇ।
ਠੀਕ ਆ, ਲੇਵਾ ਨਾੜਾ ਨੂੜਾ ਲੇਵੇ ਤੇ ਚੰਗੀਆਂ ਹਨਾ
ਇੱਧਰਲੇ ਪਾਸੇ ਨਾੜਾਂ ਦਿਖਾ ਦਿਓ, ਬਹੁਤ ਸੋਹਣੇ ਇੱਧਰ ਵੀ ਹੈਗੀਆਂ ਨੇ, ਦੋਨੇ ਪਾਸੇ ਨਾੜਾਂ ਵਧੀਆ।
ਜੀ। ਅੱਗੇ ਬਾਈ ਜੀ ਤਿੰਨ ਨੰਬਰ ਬੈੜ ਦੇਖ ਰਹੇ ਹਾਂ ਆਪਾਂ, ਇਹਦਾ ਕੀ ਡਾਟਾ ਜੀ?
ਤਿੰਨ ਨੰਬਰ ਨੂੰ ਹੋ ਗਏ ਜੀ ਅੱਜ ਪੰਦਰਾਂ ਦਿਨ ਸੂਈ ਨੂੰ ਘੱਟੋ ਘੱਟ।
ਬੱਚਾ ਇਹਦਾ?
ਬੱਚਾ ਇਹਦਾ ਉਹ ਬੱਚੀ ਉਧਰ ਬਰਾਂਡੇ 'ਚ ਖੜੀ, ਇੱਥੇ ਜਗ੍ਹਾ ਹੈ ਨਹੀਂ ਸੀ ਬੰਨਣ ਨੂੰ।
ਅੱਛਾ, ਬੱਚੀ ਇਹਦੀ ਆ ਖੜੀ ਹੈ ਬਰਾਂਡੇ ਦੇ ਵਿੱਚ ਤੇ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂ।
ਦੁੱਧ ਕਿੰਨਾ ਹੈਗਾ ਹੁਣ?
ਦੁੱਧ ਇਹਦੇ ਥੱਲੇ ਹੁਣ ਪੰਦਰਾਂ ਲੀਟਰ ਹੈ।
ਸਾਢੇ ਸੱਤ ਕਿਲੋ ਟਾਈਮ ਦਾ, ਦੋ ਟਾਈਮ ਚਵਾ ਕੇ ਦੇਵਾਂਗੇ,
ਟਾਈਮ ਦਾ ਮੌਜ ਨਾਲ ਹੀ। ਦੋ ਟਾਈਮ ਅਗਲਾ ਤਸੱਲੀ ਕਰਕੇ ਉਹਦੀ ਚੋ ਕੇ ਲੈ ਕੇ ਜਾਵੇ, ਬੱਚੀ ਨਾਲ ਜਾਵੇ।
ਬੱਚੀ ਨਾਲ ਜਾਊਗੀ। ਰੇਟ ਇਹਦਾ
ਰੇਟ ਪਚਵੰਜਾ ਹਜ਼ਾਰ ਦੀ ਦੇ ਦਾਂਗੇ,
ਪਚਵੰਜਾ ਹਜ਼ਾਰ ਦੀ, ਦੋ ਟਾਈਮ ਦੁੱਧ ਚਵਾ ਕੇ ਦੇਵਾਂਗੇ।
ਚਵਾ ਕੇ ਦੇਵਾਂਗੇ।
ਆ ਜਾਓ ਅੱਗੇ, ਆ ਜਾਓ ਚਾਰ ਨੰਬਰ ਤੇ ਜੀ।
ਚਾਰ ਨੰਬਰ ਬੱਚੀ ਸੂਈ ਆ ਪਰਸੋਂ ਦੀ।
ਬੱਚਾ ਇਹਦਾ
ਬੱਚਾ ਇਹਦਾ ਹੋ ਖੜਾ, ਬੱਚਾ ਖੂੰਜੇ 'ਚ, ਹਲੇ ਨਾ ਨਵਾਈ ਆ ਨਾ ਧਵਾਈ ਆ, ਕੁਛ ਨਹੀਂ, ਉਵੇਂ ਦੇ ਕਰਜਾਲੇ ਜਿਹੇ ਲੱਗੇ ਲੱਗੇ ਪਏ ਆ।
ਉਹ ਕੋਨੇ ਵਾਲਾ, ਠੀਕ ਹੈ।
ਇਹਦੇ ਆ ਸਾਈਡ ਤੇ ਮਾੜੀਆਂ ਜਿਹੀਆਂ ਭਲਾ ਨੇ ਇੱਕ ਪਾਸੇ।
ਅੱਛਾ, ਇੱਕ ਪਾਸੇ ਥੋੜੀ ਬਾਦੀ ਰੱਖਦੀ ਆ।
ਹਾਂ, ਆਹ ਰੱਖਦੀ ਆ ਇੱਧਰ ਝਾਂਗਰਾਂ ਤਾਂ ਹੀ ਪਾਈਆਂ ਨੇ ਇਹਦੇ ਪਾਸੇ, ਉਧਰਲੇ ਪਾਸੇ ਬਹਿ ਜੂਗੀ ਤਾਂ ਚੱਕੀਆਂ ਜਾਣਗੀਆਂ।
ਤੇ ਦੁੱਧ ਸਹੀ ਹੈ ਚਾਰ ਥਣਾ?
ਦੁੱਧ ਇੱਕ ਨੰਬਰ ਜਮਾ, ਬੰਦਾ ਹੱਥ ਬਣਾ ਲਵੇ, ਫੁੱਲ ਗਾਰੰਟੀ ਤੇ।
ਕਿੰਨਾ ਦੁੱਧ ਹੋਣਾ?
ਦੁੱਧ ਇਹਦੇ ਥੱਲੇ ਹੋਊਗਾ ਹੁਣ ਚੌਦਾਂ ਲੀਟਰ।
ਰੇਟ ਇਹਦਾ?
ਰੇਟ ਇਹਦਾ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਚੋਂ ਮਾਨਤਾਨ ਮੌਕੇ ਤੇ ਆਪਾਂ ਕਰ ਦਾਂਗੇ।
ਕਰ ਦਾਂਗੇ ਜੀ ਕੋਈ।
ਚਾਰ ਨੰਬਰ ਦਾ।
ਚਾਰ ਨੰਬਰ ਦਾ ਪਚਾਨਵੇਂ ਹਜ਼ਾਰ ਰੁਪਇਆ ਮੁੱਲ ਆ, ਵੀਹ ਕਿਲੋ ਦੁੱਧ ਹੈਗਾ, ਬੱਚੀ ਮਗਰ ਇਹਦੇ।
ਅੱਛਾ, ਇੱਕ ਮਿੰਟ, ਇਹਦੀ ਗੱਲ ਕਰਦੇ ਆਪਾਂ ਚਾਰ ਨੰਬਰ, ਇਹਦਾ ਰੇਟ ਆਇਆ ਪੈਂਹਠ ਹਜ਼ਾਰ।
ਇਹਦਾ ਪੈਂਹਠ ਆ, ਹਾਂ ਉਹ ਪੰਜ ਨੰਬਰ ਆ।
ਚਾਰ ਨੰਬਰ ਅੱਗੇ ਆ ਗਈ ਪੰਜ ਨੰਬਰ, ਭੁਲੇਖਾ ਲੱਗ ਗਿਆ। ਪੰਜ ਨੰਬਰ ਦਾ ਕੀ ਡਾਟਾ ਹੈਗਾ?
ਪੰਜ ਨੰਬਰ ਦਾ ਪਚਾਨਵੇਂ ਹਜ਼ਾਰ ਮੁੱਲ ਆ, ਬੱਚੀ ਇਹਦੇ ਮਗਰ ਆ। ਦੂਜਾ ਦੂਜਾ ਸੂਆ, ਬੱਚੀ ਇਹਦੀ ਪਹਿਲੇ ਨੰਬਰ ਤੇ ਆ।
ਬੱਚਾ ਇਹਦਾ ਉਹ ਖੜਾ ਉਰਲੀ ਆਹ
ਹਾਂ, ਇਹ ਚੌਥੇ ਚੌਥਾ ਦਿਨ ਅੱਜ ਇਹਨੂੰ ਸੂਈ ਨੂੰ ਹੋ ਗਿਆ।
ਘਰੇ ਸੂਈ ਆਪਣੇ, ਜੇਰ ਜਰੋਕਿਆ ਜਮਾ।
ਘਰੇ ਸੂਈ ਹੈ ਇੱਥੇ, ਫੁੱਲ ਗਾਰੰਟੀ ਪੂਰੀ, ਜੇਰ ਜੂਰ ਸਾਰਾ ਕੁਝ ਕੰਪਲੀਟ।
ਨੈਟ ਕਿੰਨਾ ਚੋਣਾ ਨਿਬੜੂਗਾ ਹੁਣ?
ਹੁਣ ਵੀਹ ਲੀਟਰ ਚਵਾ ਦਾਂਗੇ, ਟਾਈਮ ਦਾ ਚਵਾ ਦਾਂਗੇ।
ਦਸ ਲੀਟਰ ਟਾਈਮ ਦਾ। ਤੇ ਰੇਟ ਇਹਦਾ ਕੀ ਰਹੂ? ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਮਾੜਾ ਮੋਟਾ।
ਪਚਾਨਵੇਂ ਚ ਮਾਨਤਾਨ ਕਰ ਦਿਆਂਗੇ, ਹੱਕ ਕਹਿ ਨੂੰ ਕਰਦੇ ਨੂੰ। ਸੋ ਵੀਰੋ ਕੱਦ ਬੈੱਡ ਵਗੈਰਾ ਦੇਖ ਸਕਦੇ ਹੋ, ਪਚਾਨਵੇਂ ਹਜ਼ਾਰ ਤੇ ਫਿਟਿੰਗ ਵਾਲਾ ਲੇਵਾ ਜਮਾ, ਹਨਾ
ਹਾਂਜੀ ਆ ਫਿਟਿੰਗ ਵਾਲਾ ਲੇਵਾ। ਅਗਲਾ ਕਹੂਗਾ ਕਿਸੇ ਨੇ ਪਸ਼ੂ ਦੀ ਧਾਰ ਨਹੀਂ ਮਾਰ ਕੇ ਦਿਖਾਈ।
ਜੀ।
ਧਾਰ ਆਪਾਂ ਤਾਂ ਨਹੀਂ ਮਾਰੀ, ਹਲੇ ਟਾਈਮ ਕੁਛ ਵੀ ਨਹੀਂ ਹੋਇਆ, ਇਹਨਾਂ ਨੇ ਪਸਮ ਜਾਣਾ, ਪਸਮ ਕੇ ਫਿਰ ਐਵੇਂ ਖਰਾਬ ਹੋਣਗੇ।
ਹਲੇ ਤਿੰਨ ਵਜੇ ਆ, ਹਨਾ? ਤੇ ਬਾਕੀ ਨੰਬਰ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਹੈ।
ਤਿੰਨ ਵਜੇ ਉਹਦਾ ਕਰਕੇ ਵੀਡੀਓ ਨੰਬਰ ਬਾਹਲੀ।
ਅੱਗੇ ਛੇ ਨੰਬਰ ਬਾਹਰ ਖੜੀ ਹੈ ਗੱਭਣ, ਇਹ ਕਿਹੜਾ ਸੂਆ ਸੂੰਦੀ ਹੈ ਬਾਈ ਜੀ?
ਹਾਂਜੀ ਹਾਂ, ਇਹਨੇ ਦੂਜਾ ਸੂਆ ਸੂਣਾ ਹੈਗਾ।
ਖੋਲ ਲਈ ਮਾੜੀ ਜੀ ਇਹਨੂੰ। ਤੇ ਇਹ ਕੈ ਦਿਨ ਲੈਂਦੇ ਸੂੰਦੇ ਇਹ?
ਹਾਂ, ਦੂਜਾ ਇਹਦਾ ਇੱਕ ਹਫ਼ਤਾ ਪਿਆ ਹਲੇ।
ਅੱਛਾ, ਹਫਤਾ ਹਫਤਾ ਬਾਕੀ, ਦੂਜਾ ਸੂਆ। ਤੇ ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਇਹਦਾ ਚੌਵੀ ਲੀਟਰ ਦਿੱਤਾ ਹੋਇਆ, ਪਿੰਡੋਂ ਹੀ ਲਈ ਆ
ਚੌਵੀ ਲੀਟਰ ਦੁੱਧ। ਰੇਟ ਕੀ ਆ ਗਿਆ ਇਹਦਾ?
ਇਹ। ਰੇਟ ਇਹ ਵਾ ਪਝੱਤਰ ਦੀ ਦੇ ਦਾਂਗੇ, ਬਸ
ਅੱਛਾ, ਪਝੱਤਰ ਹਜ਼ਾਰ ਦੀ।
ਦੇ ਦਾਂਗੇ।
ਦੁੱਧ ਕਹਿਣ ਦਾ ਭਾਵ ਬਾਈ ਚ ਮੰਨ ਕੇ ਹੀ ਲੈ ਜੇ ਬੰਦਾ ਤੇ ਦੁੱਧ ਦਿਓ ਵੀ ਫੈਟ ਵਾਲਾ, ਹਨਾ?
ਫੈਟ ਵਾਲਾ ਦੁੱਧ ਚੌਵੀ ਲੀਟਰ ਹੀ ਦੇ ਦੂਗੀ, ਬਾਈ ਨਹੀਂ ਦਿੰਦੀ, ਚੌਵੀ ਪੁਆਇੰਟ।
ਬਾਕੀ ਰੁੱਤ ਬੜੀ ਚੰਗੀ ਹੈ, ਹਨਾ?
ਹਾਂ, ਨਾੜਾ ਨੂੜਾ ਬਹੁਤ ਆ ਲੇਵੇ ਦੇ ਇੱਧਰਲੇ ਪਾਸੇ।
ਤੇ ਰੇਟ ਆ ਗਿਆ ਪਝੱਤਰ ਹਜ਼ਾਰ ਇਕੱਲਾ ਹੀ।
ਹਾਂ, ਪਝੱਤਰ ਬਸ, ਲੈਣ ਦੇਣ ਹੀ ਆ, ਮਾੜਾ ਮੋਟਾ ਸੋਰ ਸੱਪਾ ਕਰਾਂਗੇ ਜ਼ਰੂਰ ਇਹਦੇ।
ਸੋ ਪਝੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ। ਹਵਾਨੇ ਤੇ ਨਾਲਾ ਨੂੜਾ ਚੰਗੀ ਹੈ। ਤੇ ਮੋਬਾਈਲ ਨੰਬਰ ਬੋਲ ਦਿਆ ਕਰੇ ਆਪਣਾ।
ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਉਨਤਾਲੀ ਇੱਕ ਸੌ।
ਸੋ ਵੀਡੀਓ ਦੇਖ ਲਈ, ਚੈਨਲ ਨੂੰ ਪਿਆਰ ਦੇਣ ਲਈ।